ਐ ਜੀ ਜਪ ਤਪ ਸੰਜਮ ਸੱਚ ਆਧਾਰ। ਇਹ ਵੇਖੋ ਬਖਸ਼ਿਸ਼ ਨੇ। ਐ ਜੀ, ਐ ਜੀ ਦਾ ਮਤਲਬ ਕੀ ਹੈ? ਹੇ ਜੀਵ, ਹੇ ਮਨੁੱਖ, ਆਪਾਂ ਜੀਵ ਆ। ਇਹ ਮਨੁੱਖਾ ਜਨਮ ਮਿਲਿਆ, ਇਹ ਮਨੁੱਖਾ ਜਨਮ ਦੀ ਮਰਜ਼ਾਦਾ ਹੈ, ਇਹਦਾ ਸਾਨੂੰ ਬਖਸ਼ਿਸ਼ ਕਰੀ ਹੈ ਮਹਾਰਾਜ ਨੇ ਆ ਜਿਹੜਾ ਜੀਵਨ ਮਿਲਿਆ। ਇੱਥੇ ਮਹਾਰਾਜ ਕਹਿੰਦੇ ਜੀਵ ਜਪ, ਜਪ ਦਾ ਮਤਲਬ ਯਾਦ ਕਰ ਪਰਮਾਤਮਾ ਨੂੰ, ਤਪ ਤਪੱਸਿਆ ਕਰਨੀ ਆ, ਸੰਜਮ, ਹੁਣ ਸੰਜਮ ਦਾ ਮਤਲਬ ਆ ਵੀ ਜੋ ਵਾਹਿਗੁਰੂ ਨੂੰ ਦਿੱਤਾ ਉਹਦੇ ਤੇ ਸਬਰ ਵੀ ਕਰ ਤੇ ਉਹਦਾ ਸ਼ੁਕਰੀਆ ਵੀ ਕਰ। ਜੋ ਦਿੱਤਾ ਤੈਨੂੰ, ਸੰਜਮ ਦਾ ਭਾਵ ਹੀ ਸਬਰ ਤੇ ਸ਼ੁਕਰ ਹੈ। ਮਹਾਰਾਜ ਕਹਿੰਦੇ ਸੱਚ ਆਧਾਰ, ਵਾਹਿਗੁਰੂ ਪਰਮਾਤਮਾ ਪਰਮੇਸ਼ਰ ਦਾ ਨਾਮ ਆ ਨਾ ਜਿਹੜਾ ਸੱਜਣੋ, ਇਹ ਨਾਮ ਦੀਆਂ ਬਰਕਤਾਂ ਨੇ। ਨਾਮ ਦਾ ਆਸਰਾ ਲੈ, ਵਾਹਿਗੁਰੂ ਦੇ ਨਾਮ ਦੀ ਪ੍ਰਾਪਤੀ ਕਰ। ਉਸ ਪ੍ਰਭੂ ਦੇ ਪਰਮੇਸ਼ਵਰ ਦੇ ਨਾਮ ਦੇ ਨਾਲ ਆ ਜਿਹੜੀਆਂ ਸਾਨੂੰ ਘੁਮਾਉਂਦੀਆਂ ਨਾ ਸੰਸਾਰ ਦੇ ਪਦਾਰਥਾਂ ਵਿੱਚ, ਇਹ ਤਨ ਹੈ ਜਿਹੜਾ, ਇਹ ਵਾਹਿਗੁਰੂ ਦੀ ਮਿਲਣ ਲਈ, ਪ੍ਰਾਪਤੀ ਲਈ ਇੱਕ ਸਾਧਨ ਹੈ। ਇਹ ਬਹੁਤ ਵੱਡੀ ਬਖਸ਼ਿਸ਼ ਹੈ। ਇਹਦੇ ਪੰਜ ਤੱਤ ਨੇ। ਇਹ ਪੰਜ ਤੱਤ ਨੂੰ ਚਲਾਉਣ ਵਾਸਤੇ ਪੰਜ ਗਿਆਨ ਇੰਦਰੀਆਂ ਤੇ ਪੰਜ ਕਰਮ ਇੰਦਰੀਆਂ। ਇਹ ਜਿਹੜੀਆਂ ਇੰਦਰੀਆਂ ਨੇ ਇਹ ਮਨ ਦੀ ਪਾਲਣਾ ਕਰਦੀਆਂ, ਇਹ ਮਨ ਦਾ ਹੁਕਮ ਮੰਨਦੀਆਂ। ਚੱਲਦਾ ਤਨ ਹੈ, ਚਲਾਉਂਦੀਆਂ ਇੰਦਰੀਆਂ ਤੇ ਚਲਾਉਣ ਵਾਲਾ ਮਨ ਹੈ। ਮਨ ਕਾਹਦੇ ਨਾਲ ਚੱਲਦਾ? ਇੱਕ ਤਾਂ ਆਪਣੀ ਮਰਜ਼ੀ ਨਾਲ ਚੱਲਦਾ, ਜਿਹਨੂੰ ਆਪਾਂ ਕਹਿੰਦੇ ਆ ਵੀ ਮੈਂ ਮਨ ਮਰਜ਼ੀ ਦਾ ਮਾਲਕ ਆ। ਮੈਂ ਨਹੀਂ, ਮੇਰਾ ਮਨ ਆ ਜਿਹੜਾ ਉਹ ਮਰਜ਼ੀ ਦਾ ਮਾਲਕ ਆ, ਜਿਵੇਂ ਚੱਲਦਾ। ਇੱਕ ਮਨ ਗੁਰੂ ਦੇ ਮਾਰਗ ਤੇ ਚੱਲਦਾ। ਹੁਣ ਗੁਰੂ ਦਾ ਮਾਰਗ ਕੀ ਹੈ? ਗੁਰੂ ਦਾ ਮਾਰਗ ਗਿਆਨ ਹੈ।
ਗਿਆਨ ਜਦੋਂ ਹੋ ਗਿਆ, ਫਿਰ ਮਨ ਨੂੰ ਕਾਬੂ ਕਰ ਲੈਂਦਾ ਬੰਦਾ, ਆਪਣੇ ਗਿਆਨ ਨਾਲ ਚਲਾਉਂਦਾ ਮਨ ਨੂੰ। ਜਦੋਂ ਜੀਵ ਨੂੰ ਗਿਆਨ ਆ ਗਿਆ ਨਾ, ਉਹ ਮਨ ਨੂੰ ਹੌਲੀ ਹੌਲੀ ਮਨਾਉਂਦਾ। ਪਹਿਲਾਂ ਮਨ ਦੀਆਂ ਮੰਨੀ ਜਾਂਦਾ, ਫਿਰ ਮਨ ਨੂੰ ਮਨਾਉਂਦਾ, ਫਿਰ ਮਨ ਕਾਬੂ ਆ ਜਾਂਦਾ। ਜਿਹਦੇ ਕੋਲ ਗਿਆਨ ਆ, ਮਨ ਕੰਟਰੋਲ 'ਚ ਆ ਗਿਆ। ਇਹ ਗਿਆਨ ਹੈ। ਗਿਆਨ ਦਾ ਗਾਹਾਂ ਪੱਖ ਕੀ ਹੈ? ਆਤਮਾ, ਆਤਮਿਕ ਗਿਆਨ। ਆਤਮਾ ਨੂੰ ਗਿਆਨ ਹੋ ਗਿਆ। ਆਤਮਾ ਦਾ ਗਾਹਾਂ ਸੰਬੰਧ ਕਿਹਦੇ ਨਾਲ ਹੈ? ਪਰਮਾਤਮਾ ਨਾਲ, ਪਰਮੇਸ਼ਰ ਨਾਲ। ਜਿਹੜੇ ਪ੍ਰਭੂ ਨਾਲ ਜੁੜੇ ਹੋਏ ਜੀਵ ਹੈ, ਉਹ ਮਨ ਨੂੰ ਕਾਬੂ ਕਰ ਲੈਂਦੇ ਆ। ਜਦੋਂ ਮਨ ਕਾਬੂ ਆ ਗਿਆ, ਇੰਦਰੀਆਂ ਵੀ ਕਾਬੂ ਆ ਜਾਂਦੀਆਂ। ਇਹ ਜਦੋਂ ਇੰਦਰੀਆਂ ਕਾਬੂ ਆਉਂਦੀਆਂ, ਫੇਰ ਕਹਿੰਦੇ ਆਹ ਜੀਵ ਦੇ ਆ ਮਨ ਕਾਬੂ ਆ ਗਿਆ ਤਾਂ ਆਹ ਕਰਮ ਹੈ। ਫਿਰ ਕਹਿੰਦੇ ਹਰ ਹਰ ਨਾਮ ਦੇ ਸੁਖ ਪਾਈਐ। ਹਰ ਹਰ ਨਾਮ ਦੇ ਸੁਖ ਪਾਈਐ, ਤੇਰੀ ਭਗਤ ਭਰੈ ਭੰਡਾਰ। ਜਦੋਂ ਵਾਹਿਗੁਰੂ ਦਾ ਨਾਮ ਮਿਲ ਜਾਂਦਾ ਨਾ ਪਿਆਰਿਓ, ਆਹ ਬਖਸ਼ਿਸ਼ ਆ, ਇਹ ਆ ਰਹਿਮਤਾਂ, ਇਹ ਆ ਖਜ਼ਾਨੇ, ਜਿਹਨੂੰ ਕਬੀਰ ਜੀ ਵਰਗੇ ਕਹਿੰਦੇ ਲੁੱਟ ਲੁੱਟ ਲੋ ਨਸੀਬਾਂ ਵਾਲਿਓ ਤੇ ਲੁੱਟ ਪੈ ਗਈ। ਇਹ ਜਿਹੜਾ ਰਾਮ ਦਾ ਨਾਮ ਆ ਨਾ ਪ੍ਰਭੂ ਦਾ, ਇਹੀ ਜੀਵਨ ਆ। ਇਹ ਕਹਿੰਦੇ ਹਰ ਹਰ ਨਾਮ, ਹੇ ਦਾਤਾ ਸਾਨੂੰ ਆਪਣੇ ਨਾਮ ਦੀ ਦਾਤ ਦੇ, ਫੇਰ ਸੁੱਖ ਮਿਲੂਗਾ। ਨਾਮ ਤੋਂ ਬਿਨਾਂ ਤਾਂ ਦੁਖੀ ਆ, ਤਨ ਵੀ ਦੁਖੀ, ਮਨ ਵੀ ਦੁਖੀ, ਆਤਮਾ ਵੀ ਦੁਖੀ, ਸੁੱਖ ਹੈ ਹੀ ਨਹੀਂਗਾ। ਜੀਵ ਭੰਨਿਆ ਪਿਆ, ਹੱਡ ਟੁੱਟੇ ਪਏ ਆ, ਤਨ ਕਮਲਾਇਆ ਪਿਆ, ਮਨ ਬੇਕਾਬੂ ਹੋਇਆ ਪਿਆ, ਆਤਮਾ ਦਾ ਭੇਦ ਹੀ ਹੈ ਨਹੀਂ। ਤਿੰਨੇ ਤਾਪ ਨਿਵਰਤੀ ਹੋਊਗੀ। ਕੌਣ ਕਰੂ? ਤਨ ਦਾ, ਮਨ ਦਾ, ਆਤਮਾ ਦਾ ਤਾਪ ਲਹੂ ਕਿੱਥੋਂ? ਤੀਨੇ ਤਾਪ ਉਤਾਰਨ ਹਾਰਾ, ਦੁੱਖ ਹੰਤਾ ਸੁਖ ਰਾਸ। ਜਦੋਂ ਆ ਤਿੰਨੇ ਤਾਪ ਨੂੰ ਪਰੇ ਹੋ ਗਏ, ਫਿਰ ਸੁੱਖਾਂ ਦੀ ਰਾਸ ਮਿਲਦੀ ਹੈ, ਸੁੱਖ। ਇੱਥੇ ਮਾਰੀ ਕਹਿੰਦੇ ਹਰ ਹਰ ਨਾਮ ਦੇ ਸੁੱਖ ਪਾਈਐ, ਫਿਰ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ।
ਤੇਰੀ ਭਗਤ ਭਰੇ ਭੰਡਾਰ। ਹੇ ਵਾਹਿਗੁਰੂ, ਤੇਰੇ ਕੋਲ ਤਾਂ ਖਜ਼ਾਨੇ ਭਰੇ ਪਏ ਆ, ਦੇ ਦੇ ਇੱਕ ਕਿਣਕਾ। ਕਿਣਕਾ, ਇਹ ਕਿਣਕੇ ਦੀ ਛੋਟੀ ਗੱਲ ਨਹੀਂ ਗੀ, ਬਹੁਤ ਵੱਡਾ। ਜੇ ਇੱਕ ਕਿਣਕਾ ਗੁਰੂ ਨੇ ਬਖਸ਼ਤਾ ਨਾ, ਆ ਜਿਹੜਾ ਗੁਰੂ ਦਾ ਪ੍ਰਸ਼ਾਦ ਆ ਨਾ, ਗੱਫੇ ਤਾਂ ਭਾਗਾਂ ਵਾਲਿਆਂ ਨੂੰ ਮਿਲਦੇ ਆ। ਜੇ ਇੱਕ ਕਿਣਕਾ ਵੀ ਮਿਲ ਜੇ, ਗੁਰੂ ਕਹਿੰਦੇ ਆ, ਗੁਰੂ ਪਾਤਸ਼ਾਹ ਕੀ ਕਹਿੰਦੇ? ਕਿਣਕਾ ਏਕ ਜਿਸ ਜੀਵ ਵਸਾਵੈ, ਤਾ ਕੀ ਮਹਿਮਾ ਗਣੀ ਨਾ ਆਵੈ। ਐਡਾ ਬਖਸ਼ਿਸ਼ਾਂ ਮਿਲ ਜਾਂਦੀਆਂ। ਹੇ ਸੱਚੇ ਪਾਤਸ਼ਾਹ, ਤੇਰੇ ਖਜ਼ਾਨੇ ਆ, ਦੇ ਦੇ, ਪਾ ਦੇ ਝੋਲੀ ਚ ਕਿਣਕਾ। ਇਹ ਮੰਗ ਮੰਗੋ ਪਿਆਰਿਓ, ਜੀਵਨ ਆ, ਸੰਸਾਰ ਚੱਲੀ ਜਾਣਾ, ਦੁਨੀਆ ਚੱਲੀ ਜਾਣੀ ਹੈ। ਮੈਂ ਜਿੱਦੇ ਆਇਆ ਨਾ ਇੱਥੇ ਲੋਪੋ ਸਾਹਿਬ ਬਾਹਰੋਂ, ਉਹਦੇ ਬੇਨਤੀ ਕਰੀ, ਕਿਉਂਕਿ ਡਿਊਟੀ ਹੈ, ਆਪਾਂ ਕੀ ਕਰਨਾ ਆਉਣ ਸਾਰ ਕਥਾ ਵਿਚਾਰ, ਸ਼ਬਦ ਗੁਰੂ ਦੇ ਆ, ਬਾਣੀ ਗੁਰੂ ਦੀ ਆ, ਕਿਰਪਾ ਕਰਦਾ ਬੋਲੀ ਜਾਂਦੇ ਆ। ਉਹਦੇ ਮੈਂ ਬੇਨਤੀ ਕਰੀ ਵੀ ਸੱਜਣੋ, ਗੁਰਮੁਖੋ, ਪਿਆਰਿਓ, ਭੈਣੋ, ਭਾਈਓ, ਮਾਈਓ, ਬਜ਼ੁਰਗੋ, ਗੁਰੂ ਨਾਲ ਜੁੜਨਾ। ਹੁਣ ਗੁਰੂ ਦੇ ਨਾਲ ਮਤਲਬ ਕੀ ਹੈ? ਜਾਂਦੀ ਗੁਰੂ ਨੇ ਤੁਹਾਨੂੰ ਬਖਸ਼ਿਸ਼ ਦਿੱਤੀ ਹੈ, ਗੁਰੂ ਦਾ ਪ੍ਰਸ਼ਾਦ ਹੈ। ਜਿਹੜਾ ਗੁਰੂ ਦਾ ਪ੍ਰਸ਼ਾਦ ਆ ਨਾ, ਇਹ ਰੂਹ ਦੀ ਖੁਰਾਕ ਹੈ, ਆਤਮਿਕ ਬਲ ਹੈ। ਆਤਮਿਕ ਬਲੀ ਬੰਦੇ ਪਰਮਾਤਮਾ ਤੱਕ ਅਪਰੋਚ ਕਰ ਸਕਦੇ ਆ। ਕਮਜ਼ੋਰ ਬੰਦਾ ਇੰਨੀ ਉੱਚੀ ਉਡਾਰੀ ਨਹੀਂ ਮਾਰ ਸਕਦਾ, ਲੰਮੀਆਂ ਵਾਟਾਂ ਨੇ। ਤੇ ਨਾਲ ਇੱਕ ਕਵੀ ਗਾਉਂਦਾ ਹੁੰਦਾ, ਮੈਨੂੰ ਸ਼ਬਦ ਤਾਂ ਖਿਆਲ ਨਹੀਂ ਬਹੁਤਾ, ਇੰਨੀ ਕੁ ਗੱਲ ਯਾਦ ਆ, ਕਹਿੰਦੇ ਵਾਟਾਂ ਲੰਮੀਆਂ ਤੇ ਵਕਤ ਹਨੇਰ ਦਾ, ਕਿਉਂਕਿ ਪਹਿਲਾਂ ਹਨੇਰਾ ਹੀ ਹਨੇਰਾ, ਲੰਬੀ ਵਾਟ ਆ। ਇਸ ਲਈ ਜਿਹੜੇ ਬਲੀ ਲੋਕ ਨੇ, ਬਲ ਵਾਲੇ ਆ, ਜਦੋਂ ਗੁਰੂ ਦੀ ਕਿਰਪਾ ਦਾ ਪ੍ਰਸ਼ਾਦ ਮਿਲਦਾ ਨਾ, ਫਿਰ ਬਲ ਮਿਲਦਾ, ਬੰਧਨਾਂ ਤੋਂ ਛੁਟਕਾਰਾ ਮਿਲ ਜਾਂਦਾ। ਬਲ ਹੋਆ ਬੰਧਨ ਛੁੱਟੈ। ਜਦੋਂ ਬਲ ਮਿਲ ਗਿਆ, ਬੰਧਨਾਂ ਤੋਂ ਛੁਟਕਾਰਾ ਮਿਲ ਜਾਂਦਾ। ਇਹਦੇ ਨਾਲ ਫਿਰ ਬੰਦਾ ਉਡਾਰੀ ਮਾਰਦਾ।